ਐਜ਼ ਏ ਮੈਂਬਰ, ਬਤੌਰ ਮੈਂਬਰ ਜਥੇਬੰਦਕ ਢਾਂਚੇ ਜਦੋਂ ਨੂੰ ਸੇਵਾ ਦੇਣਗੇ। ਉਹ ਸਾਥੀ ਹੈ ਜੋ ਡੈਜਿਗਨੇਸ਼ਨਾਂ ਦੋ ਸਾਥੀਆਂ ਨੂੰ ਜਿਹੜਾ ਸੇਵਾ ਮੁਕਤ ਕੀਤਾ ਗਿਆ, ਉਹ ਹੈ chairman Punjab, second one is Punjab ਪ੍ਰਧਾਨ। ਤਾਂ ਸਾਧ ਸੰਗਤ ਜੀ, ਅੱਜ ਆਸ਼ਰਮ ਦੀ ਜਥੇਬੰਦੀ ਦਾ ਵਿਸਥਾਰ ਕਰਦੇ ਹੋਏ ਨਵੇਂ ਸਾਲ ਦਾ ਜਿਹੜਾ ਆਗਾਜ਼ ਕੀਤਾ ਗਿਆ ਹੈ, ਸੰਤ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਦੇ ਪਾਵਨ ਆਦੇਸ਼ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਜੋ ਕਿ ਸਾਡੇ ਬੜੇ ਵੱਡੇ ਕੌਮ ਦੇ ਸੇਵਾਦਾਰ, ਸਮਾਜ ਨੂੰ ਹਮੇਸ਼ਾ ਅੱਗੇ ਲਿਜਾਣ ਦੇ ਲਈ ਤਤਪਰ ਰਹਿਣ ਵਾਲੇ ਸਾਥੀ ਸਾਡੇ ਅੰਕਲ ਜੀ ਮੱਖਣ ਸਿੰਘ ਜੀ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਸੋ ਉਹਨਾਂ ਨੂੰ ਸਮੁੱਚੀ ਸਾਧ ਸੰਗਤ ਜੀ ਦੇ ਸਹਿਯੋਗ ਦੇ ਨਾਲ, ਸਤਿਗੁਰਾਂ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਅੱਜ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਸੋ ਉਹਨਾਂ ਦੇ ਨਾਲ ਜ਼ਿਲ੍ਹਾ ਮੋਗਾ ਤੋਂ ਰਿਟਾਇਰਡ ਸੂਬੇਦਾਰ, retired C I D department district Moga Sardar Baldev Singh ji, ਉਹਨਾਂ ਨੂੰ ਮਾਲਵਾ ਜ਼ੋਨ ਦਾ ਜਿਹੜਾ ਹੈ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ। ਸੋ ਅਸੀਂ ਉਹਨਾਂ ਦੇ ਨਾਲ ਨਾਲ ਜਿੱਦਾਂ ਕੋਰ ਕਮੇਟੀ, ਹਰ ਜ਼ਿਲ੍ਹੇ ਦੇ ਵਿੱਚ ਕੋਰ ਕਮੇਟੀ ਜਿਹੜੀ ਤਿਆਰ ਕੀਤੀ ਗਈ, ਕੋਰ ਕਮੇਟੀ ਦੇ ਵਿੱਚ ਅਸੀਂ ਜਿਹੜੇ ਛੇ ਛੇ ਮੈਂਬਰ ਲੈਂਦੇ ਆ ਸੀਨੀਅਰ। ਸੋ ਕੋਰ ਕਮੇਟੀ ਦਾ ਫੈਸਲਾ ਜਿਹੜਾ ਉਹ ਅੰਤਮ ਮੰਨਿਆ ਜਾਂਦਾ ਸਾਧ ਸੰਗਤ ਜੀ। ਤਾਂ ਕੋਰ ਕਮੇਟੀ ਦੇ ਵਿੱਚ ਜਿਹੜਾ ਹੈ ਅੱਜ ਬਹੁਤ ਸਾਰੇ ਸਾਥੀਆਂ ਨੂੰ ਮੈਂਬਰਸ਼ਿਪ ਦਿੱਤੀ ਗਈ ਹੈ, ਸੋ ਜਿਨ੍ਹਾਂ ਦੀਆਂ ਡੈਜਿਗਨੇਸ਼ਨਾਂ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਕਲੀਅਰ ਕਰ ਦਿੱਤੀਆਂ ਜਾਣਗੀਆਂ। ਸੋ ਉਹਨਾਂ ਮੈਂਬਰਾਂ ਨੂੰ ਜਿਹੜੀ ਮੈਂਬਰਸ਼ਿਪ ਦਿੱਤੀ ਗਈ, ਜਿਹਦੇ ਵਿੱਚ ਸਾਡੇ ਵੱਡੇ ਭਾਈ ਰਣਜੀਤ ਸਿੰਘ ਜੀ ਬੱਬੂ, ਜੋ ਕਿ ਬੈਕਵਰਡ ਕਲਾਸ ਕਮਿਊਨਿਟੀ ਆਦਿਵਾਸੀ ਸਮਾਜ ਦੇ ਵਿੱਚੋਂ ਬਿਲੋਂਗ ਕਰਦੇ ਨੇ, ਰਣਵੀਰ ਸਿੰਘ ਜੀ ਬੱਬੂ, ਪ੍ਰਭਜੋਤ ਸਿੰਘ ਜੀ, ਉਹ ਵੀ ਬੀਸੀ ਕੈਟਾਗਰੀ ਤੋਂ ਬਿਲੋਂਗ ਕਰਦੇ ਨੇ। ਉਹਨਾਂ ਦੇ ਨਾਲ ਨਾਲ ਭਾਈ ਮੇਜਰ ਸਿੰਘ ਜੀ, ਜੋ ਬੇਸਿਕਲੀ ਤਰਨਤਾਰਨ ਤੋਂ ਨੇ, ਉਹਨਾਂ ਨੂੰ ਵੀ ਮੈਂਬਰ ਲਿਆ ਗਿਆ। ਤਾਂ ਥੋੜੇ ਸਮੇਂ ਦੇ ਵਿੱਚ, ਤਕਰੀਬਨ ਦੋ ਤੋਂ ਚਾਰਾਂ ਦਿਨਾਂ ਦੇ ਵਿੱਚ ਸਾਰੇ ਸਾਥੀਆਂ ਨੇ ਜਿਹੜੀਆਂ ਡੈਜਿਗਨੇਸ਼ਨਾਂ ਕਲੀਅਰ ਕੀਤੀਆਂ ਜਾਣਗੀਆਂ ਵੀ ਆਹ ਬੰਦਾ ਐਸ ਅਹੁਦੇ ਤੇ ਸੰਤਾਂ ਦੇ ਆਦੇਸ਼ ਦੇ ਨਾਲ ਉਹਨੂੰ ਸੇਵਾ ਦਿੱਤੀ ਗਈ ਹੈ। ਸੋ ਉਹਦੇ ਨਾਲ ਨਾਲ ਵਿਕਰਮ ਸਿੰਘ, ਜੋ ਅੰਮ੍ਰਿਤਸਰ ਤੋਂ ਨੇ, ਉਹਨਾਂ ਨੂੰ ਵੀ ਮੈਂਬਰ ਲਿਆ ਗਿਆ ਹੈ। ਸੁਰਿੰਦਰ ਕੁਮਾਰ ਜੀ ਭੱਟੀ, ਜੋ ਕਿ ਆਲਰੇਡੀ ਬੜੇ ਜੁਝਾਰੂ ਸਾਥੀ ਨੇ, ਸਮਾਜ ਸੇਵੀ ਨੇ, ਅੰਬੇਦਕਰਵਾਦੀ ਨੇ, ਉਹਨਾਂ ਨੂੰ ਵੀ ਕੋਰ ਕਮੇਟੀ ਦੇ ਸੀਨੀਅਰ ਮੈਂਬਰ ਦੇ ਵਜੋਂ ਲਿਆ ਗਿਆ ਜਥੇਬੰਦਕ ਢਾਂਚੇ। ਉਸ ਦੇ ਨਾਲ ਨਾਲ ਰਾਹੁਲ ਅਤੇ ਅਰੁਣ, ਉਹ ਵੀ ਮੈਂਬਰ ਲਏ ਗਏ ਜਥੇਬੰਦਕ ਢਾਂਚੇ ਦੇ ਵਿੱਚ। ਚਰਨਦਾਸ ਜੀ ਲਾਲੀ, ਜੋ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਆ, ਸਮਾਜ ਦੇ ਲਈ ਮਰਨ ਵਰਤ ਰੱਖਣ ਦਾ ਕਰਕੇ ਸਮਾਜ ਦੇ ਸੰਘਰਸ਼ਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੁੱਦ ਕੇ ਆਉਂਦੇ ਆ, ਉਹਨਾਂ ਦੁਆਰਾ ਇੱਕ ਐਜੀਟੇਸ਼ਨ ਹੋਰ ਵਿੱਢਿਆ ਗਿਆ, ਜੋ ਕਿ ਪੁਲਿਸ ਦੇ ਵੱਲੋਂ, ਸਮੇਂ ਦੀ ਸਰਕਾਰ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ। ਉਹ ਸਾਥੀ ਨੂੰ ਅੱਜ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਕੋਰ ਕਮੇਟੀ ਦਾ ਮੈਂਬਰ ਲਿਆ ਜਾਂਦਾ ਜ਼ਿਲ੍ਹਾ ਫਿਰੋਜ਼ਪੁਰ ਦਾ।
ਸੋ ਉਹਨਾਂ ਦੇ ਨਾਲ ਨਾਲ ਸਰਪੰਚ ਕੁਲਵੰਤ ਸਿੰਘ ਜੀ ਗਾਲੋਵਾਲ ਅਤੇ ਸਤਨਾਮ ਸਿੰਘ ਜੀ, ਇਹਨਾਂ ਸਾਰੇ ਸਾਥੀਆਂ ਨੂੰ ਵੀ ਜਿਹੜਾ ਹੈ ਆਸ਼ਰਮ ਦੀ ਜਥੇਬੰਦੀ ਐਜ਼ ਏ ਮੈਂਬਰ ਲਿਆ ਗਿਆ ਹੈ। ਸੋ ਅਸੀਂ ਨਵ ਨਿਯੁਕਤ ਅਹੁਦੇਦਾਰਾਂ ਅਤੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਵਧਾਈ ਦਿੰਦੇ ਹਾਂ ਪਾਵਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਵੱਲੋਂ। ਸੋ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ, ਜਿਸ ਫਲਸਫੇ ਦੇ ਆਧਾਰਿਤ ਇਹ ਆਸ਼ਰਮ ਚੱਲਦਾ ਹੈ, ਉਸੇ ਹਿਸਾਬ ਦੇ ਨਾਲ ਸੰਤਾਂ ਦੇ ਅੰਡਰ ਇਹ ਜਥੇਬੰਦੀ ਚੱਲਦੀ ਹੈ ਤੇ ਜਥੇਬੰਦੀ ਦੇ ਜਿਹੜੇ ਰੂਲ ਰੈਗੂਲੇਸ਼ਨ ਇਨ ਬਿਨ ਸੰਤਾਂ ਦੁਆਰਾ ਜਿਹੜਾ ਹੈ ਉਹ ਜਾਰੀ ਕੀਤੇ ਜਾਂਦੇ ਨੇ। ਸੋ ਜਿਸ ਤਰੀਕੇ ਦੇ ਨਾਲ ਆਲਰੇਡੀ ਜੋ ਪਹਿਲਾਂ ਤੋਂ ਮੈਂਬਰ ਨੇ, ਦਰਜਾ ਬਦਰਜਾ ਅਹੁਦੇਦਾਰ ਨੇ, ਜਿਹੜੇ ਹੁਕਮਾਂ ਨੂੰ ਮੰਨਦੇ ਆ, ਜਥੇਬੰਦੀ ਦੇ ਸਤਿਗੁਰਾਂ ਦੇ ਹੁਕਮਾਂ ਨੂੰ ਮੰਨਦੇ ਆ, ਉਹ ਸਾਰੇ ਦੇ ਸਾਰੇ ਸਾਥੀ ਜੋ ਨਵ ਨਿਯੁਕਤ ਨੇ ਉਹ ਇਨ ਬਿਨ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਮਾਜ ਨੂੰ ਸੇਵਾ ਦੇਣਗੇ। ਸੋ ਦੂਸਰੀ ਬੇਨਤੀ ਸਾਧ ਸੰਗਤ ਜੀ, ਆਸ਼ਰਮ ਦੀ ਜਥੇਬੰਦੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਸਾਥੀਆਂ ਦੀ ਮੈਂਬਰਸ਼ਿਪ ਦੇ ਲਈ ਜਿਹੜੇ ਫਾਰਮ ਵੰਡੇ ਗਏ ਆ, ਉਹ ਕਿਰਪਾ ਕਰਕੇ ਹਫਤੇ ਦਸ ਦਿਨ ਦੇ ਵਿੱਚ ਵਿੱਚ ਜਿਹੜੇ ਆਪਣੇ ਫਾਰਮ ਹੈ ਕੰਪਲੀਟ ਕਰਕੇ ਕਾਪੀਆਂ ਜਿਹੜੀਆਂ ਮੈਂਬਰਸ਼ਿਪ ਵਾਲੀਆਂ ਉਹ ਜਿਹੜੀਆਂ ਆਸ਼ਰਮ ਦੇ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰੋ, ਇਹ ਬੇਨਤੀ ਹੈ। ਤੇ ਨਾਲ ਨਾਲ ਅੱਜ ਸਾਥੀਆਂ ਨੂੰ ਜਿਹੜੀਆਂ ਕਾਪੀਆਂ ਵੀ ਡਿਸਟ੍ਰੀਬਿਊਟ ਕੀਤੀਆਂ ਜਾਣੀਆਂ। ਉਹ ਜਿੱਦਾਂ ਦਾ ਜਿਹਦਾ ਅਹੁਦਾ ਹੈ ਉਦਾਂ ਦਾ ਸਾਥੀਆਂ ਨੂੰ ਕੰਮ ਕਰਨਾ ਪੈਣਾ, ਇਹ ਬੇਨਤੀ ਹੈ। ਇਹ ਰੂਲ ਰੈਗੂਲੇਸ਼ਨ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਦੇ ਵੱਲੋਂ ਜਾਰੀ ਕੀਤੇ ਗਏ ਆ। ਸੋ ਆਸ਼ਰਮ ਦਾ ਜਿਹੜਾ ਹੁਕਮਨਾਮਾ ਮੈਂਬਰ ਤੋਂ ਲੈ ਕੇ ਸੀਨੀਅਰ ਲੈਵਲ ਦੇ ਡੈਜਿਗਨੇਟਡ ਪਰਸਨਾਂ ਦੇ ਉੱਤੇ ਜਿਹੜਾ ਇਨ ਬਿਨ ਲਾਗੂ ਹੁੰਦਾ ਹੈ। ਸੋ ਸੰਗਤ ਨੂੰ ਇਹ ਵੀ ਬੇਨਤੀ ਹੈ, ਜਥੇਬੰਦਕ ਢਾਂਚੇ ਜਿਹੜੇ ਸਾਥੀ ਨਵੇਂ ਆਏ ਆ ਤੇ ਪੁਰਾਣਿਆਂ ਦੇ ਵਿੱਚੋਂ ਵੀ, ਸੋ ਜਿਨ੍ਹਾਂ ਨੇ ਨਾਮ ਸ਼ਬਦ ਨਹੀਂ ਲਿਆ ਉਹ ਨਾਮ ਸ਼ਬਦ ਦੀ ਦਾਤ ਜ਼ਰੂਰ ਪ੍ਰਾਪਤ ਕਰੋ, ਇਹ ਵੀ ਬੇਨਤੀ ਹੈ। ਸੋ ਦੁਬਾਰਾ ਫਿਰ ਸਾਰੇ ਸਾਥੀਆਂ ਨੂੰ, ਨਵ ਨਿਯੁਕਤ ਅਹੁਦੇਦਾਰਾਂ ਨੂੰ, ਮੈਂਬਰ ਸਾਹਿਬਾਨਾਂ ਨੂੰ ਪਾਵਨ ਭਗਵਾਨ ਵਾਲਮੀਕਿ ਤੀਰਥ ਗਿਆਨ ਆਸ਼ਰਮ ਦੇ ਵੱਲੋਂ ਉਹਨਾਂ ਨੂੰ ਜੋ ਸੇਵਾ ਮਿਲੀ ਆ ਉਹਦੇ ਲਈ ਲੱਖ ਲੱਖ ਵਧਾਈਆਂ ਤੇ ਨਵੇਂ ਸਾਲ ਦੀਆਂ ਵੀ ਲੱਖ ਲੱਖ ਕਰੋੜ ਕਰੋੜ ਵਧਾਈਆਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਚੋਜੀ ਪਾਤਸ਼ਾਹ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ
ਮਹਾਰਾਜ ਕੀ ਜੈ। ਕੀ ਜੈ।
ਹਾਜ਼ਰਾ ਹਜ਼ੂਰ ਗੱਦੀ ਤੇ ਬਿਰਾਜਮਾਨ ਸੰਤ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਜੈ ਭੀਮ, ਜੈ ਭੀਮ,
ਕੀ ਜੈ। ਜੈ ਭਾਰਤ। ਜੈ ਭਾਰਤ।